ਸੂਬਾ ਪੰਜਾਬ ਅੰਦਰ ਬਦਲਾਅ ਨੂੰ ਲੈ ਕੇ ਬਣੀ ਆਮ ਆਦਮੀ ਦੀ ਸਰਕਾਰ ਪੰਜਾਬ ਅੰਦਰ ਵੱਡੇ ਵੱਡੇ ਵਿਕਾਸ ਦੇ ਦਾਅਵੇ ਕਰ ਰਹੀ ਹੈ। ਇਹ ਤਸਵੀਰਾਂ ਜੋ ਤੁਹਾਡੀ ਸਕਰੀਨ ਤੇ ਨੇ, ਤੁਹਾਨੂੰ ਦਿਖਾ ਰਿਹਾ ਜ਼ਿਲ੍ਹਾ ਮਾਲੇਰਕੋਟਲਾ ਦੇ ਪਿੰਡ ਮਹੋਲੀ ਖੁਰਦ ਦੀਆਂ, ਜਿੱਥੇ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਕੁ ਵਿਕਾਸ ਹੋਇਆ ਹੈ। ਇਸ ਸੰਬੰਧੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਪਿੰਡ ਮਹੋਲੀ ਦੇ ਕਾਮਰੇਡ ਕਰਤਾਰ ਸਿੰਘ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ ਪੰਜਾਬ, ਸਾਡੇ ਨਾਲ ਮੌਜੂਦ ਨੇ। ਕਰਵਾਉਂਦੇ ਹਾਂ ਗੱਲਬਾਤ, ਕੀ ਕਹਿਣਾ ਇਹਨਾਂ ਦਾ ਸਰਕਾਰ ਦੇ ਪ੍ਰਤੀ, ਕਿਉਂ ਨਹੀਂ ਇਹ ਬਣ ਰਹੀ ਸੜਕ। ਕਰਾਉਂਦੇ ਹਾਂ ਗੱਲਬਾਤ, ਸੁਣੋ ਉਹਨਾਂ ਦੇ ਵਿਚਾਰ ਕੀ ਨੇ।
ਮੇਰਾ ਨਾਮ ਕਾਮਰੇਡ ਕਰਤਾਰ ਸਿੰਘ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ ਪੰਜਾਬ ਤੇ ਪਿੰਡ ਮਹੋਲੀ ਖੁਰਦ।
ਜਿਹੜਾ ਅੱਜ ਆਪਾਂ ਮਹੋਲੀ ਖੁਰਦ ਖੜੇ ਆ ਉਰੇ, ਹਾਂਜੀ। ਆਹ ਸੜਕ ਹੈ ਜਿਹੜੀ, ਇਹ ਬਹੁਤ ਜ਼ਿਆਦਾ ਖਰਾਬ ਹੈ, ਇਹਦੇ ਬਾਰੇ ਕੀ ਤੁਸੀਂ ਕਹੋਗੇ?
ਇਹ ਸੜਕ ਜੀ ਕਾਫੀ ਲੰਬੇ ਸਮੇਂ ਤੋਂ ਟੁੱਟੀ ਹੋਈ ਆ। ਗੋਡੇ ਗੋਡੇ ਜਿੰਨੇ ਡੂੰਘੇ ਟੋਏ ਨੇ। ਸਕੂਲੀ ਵਿਦਿਆਰਥੀ ਜਿਹੜੇ ਜਾਂਦੇ ਨੇ ਜਾਂ ਬੀਬੀਆਂ ਜਾਂਦੀਆਂ ਨੇ, ਲੋਕ ਆਮ ਜਾਂਦੇ ਨੇ, ਸਾਡੇ ਲੋਕਾਂ ਦਾ ਜ਼ਿਆਦਾ ਜਾਣਾ ਨਹਿਰ ਵਾਲੇ ਪਾਸੇ ਨੂੰ ਆ। ਉੱਥੇ ਇਹ ਬੜੀ ਮੰਦੀ ਹਾਲਤ ਆ ਸੜਕ ਦੀ। ਸਰਕਾਰ ਨੂੰ ਅਸੀਂ ਕਈ ਵਾਰ ਇਹ ਲਿਖਤੀ ਰੂਪ 'ਚ ਵੀ ਦੇ ਚੁੱਕੇ ਹਾਂ, ਮਤਾ ਪਾ ਕੇ ਵੀ ਦੇ ਚੁੱਕੇ ਹਾਂ ਪੰਚਾਇਤ ਵੱਲੋਂ, ਤੇ ਆਮ ਲੋਕਾਂ ਦਾ ਵਫਦ ਵੀ ਅਸੀਂ ਕਈ ਵਾਰੀ ਮਿਲ ਚੁੱਕੇ ਹਾਂ। ਪਲੈਨਿੰਗ ਬੋਰਡ ਦੇ ਚੇਅਰਮੈਨ ਨੂੰ, ਸਾਡੇ ਇਲਾਕੇ ਦੇ ਹਲਕੇ ਦੇ ਐਮਐਲਏ ਨੂੰ ਵੀ ਅਸੀਂ ਕਈ ਵਾਰ ਬੇਨਤੀ ਕਰ ਚੁੱਕੇ ਹਾਂ, ਪਰ ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਤੇ ਲੋਕਾਂ ਲਈ ਇਹ ਇੱਕ ਮੁਸੀਬਤ ਬਣੀ ਹੋਈ ਹੈ ਸੜਕ। ਇੱਥੋਂ ਤੋਂ ਲੈ ਕੇ ਪੁਲ ਤੱਕ ਸਾਰੀ ਸੜਕ ਦੇ ਵਿੱਚ ਟੋਏ, ਖੱਡੇ, ਪਾਣੀ ਜਦੋਂ ਬਾਰਿਸ਼ ਪੈ ਜਾਂਦੀ ਉਦੋਂ ਤਾਂ ਬਾਹਲਾ ਹੀ ਮੰਦਾ ਹਾਲ ਹੈ। ਗੱਡੀਆਂ ਦੇ ਕਈ ਵਾਰੀ ਐਕਸੀਡੈਂਟ ਹੁੰਦੇ ਨੇ ਤੇ ਮੋਟਰਸਾਈਕਲਾਂ ਦੇ ਐਕਸੀਡੈਂਟ ਹੁੰਦੇ, ਡਿੱਗਦੇ ਨੇ ਲੋਕ ਆਮ ਤੌਰ ਤੇ ਇੱਥੇ।
ਇਹ ਹੁਣ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਇਹਨਾਂ ਵੱਲੋਂ ਕੋਈ ਕਰਿਆ ਹੈਗਾ ਉਪਰਾਲਾ?
ਇਹਨਾਂ ਨੂੰ ਵੀ ਅਸੀਂ ਲਿਖਤੀ ਰੂਪ 'ਚ ਦੇ ਚੁੱਕੇ ਹਾਂ ਜੀ। ਸਾਡੇ ਡੀਸੀ ਸਾਹਿਬ ਨੂੰ ਵੀ ਲਿਖਤੀ ਰੂਪ ਦੇ ਵਿੱਚ ਦਿੱਤਾ ਅਸੀਂ, ਸਾਡੇ ਐਮਐਲਏ ਨੂੰ ਵੀ ਦਿੱਤਾ, ਪਲੈਨਿੰਗ ਬੋਰਡ ਦੇ ਚੇਅਰਮੈਨ ਨੂੰ ਵੀ ਲਿਖ ਕੇ ਦਿੱਤਾ, ਪਰ ਅਮਲ ਕੋਈ ਨਹੀਂ ਹੋਇਆ ਹਾਲ ਤੱਕ।
ਇਹ ਤਾਂ ਕਹਿੰਦੇ ਨੇ ਅਸੀਂ ਵਿਕਾਸ ਬਹੁਤ ਵੱਡਾ ਕੀਤਾ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ।
ਕਹਿਣ ਨੂੰ ਹੀ ਵਿਕਾਸ ਹੈ ਜੀ। ਤੁਸੀਂ ਇੱਥੇ ਆ ਸਾਡੇ ਆਹ ਮਹੋਲੀ ਖੁਰਦ ਮਲੇਰਕੋਟਲਾ ਦੇ ਵਿੱਚ ਪੈਂਦਾ ਕੰਸਟੀਚੁਐਂਸੀ 'ਚ, ਸਾਡੀ ਹਾਲਤ ਦੇਖ ਲਓ ਕੀ ਆ। ਅੱਛਾ, ਸ਼ਹਿਰ ਮਲੇਰਕੋਟਲੇ ਦੇ ਵਿੱਚ ਦੇਖ ਲਓ ਗੰਦਗੀ ਦਾ ਥਾਂ ਥਾਂ ਤੇ ਢੇਰ ਪਏ ਨੇ। ਵਿਕਾਸ ਤਾਂ ਇੱਕ ਕਾਗਜ਼ਾਂ 'ਚ ਹੀ ਕਰ ਰਹੇ ਨੇ ਇਹ, ਅਮਲ ਦੇ ਵਿੱਚ ਕੋਈ ਵਿਕਾਸ ਨਹੀਂ ਹੋਇਆ।